ਸਰ, ਅੱਜ ਮੰਡੀ ਆਏ ਹੋ, ਕਿੰਨੀ ਕੁ ਇਸ ਵਕਤ ਖਰੀਦ ਹੋ ਰਹੀ ਹੈ ਔਰ ਆਰਡਰ ਮਿਲੇ ਸਮੇਂ ਤੇ?
ਅ, ਬਿਲਕੁਲ, ਅ, ਇੱਕ ਵਾਰ ਫਿਰ ਅ, ਮੈਨੂੰ ਅ, ਦਸੂਹਾ ਦੀ ਮੰਡੀ 'ਚ ਆਉਣ ਦਾ ਮੌਕਾ ਮਿਲਿਆ ਔਰ ਮੇਰੇ ਨਾਲ ਸਾਡੇ ਬਹੁਤ ਹੀ ਪਿਆਰੇ, ਇਸ ਇਲਾਕੇ ਦੇ ਹਰਮਨ ਪਿਆਰੇ ਐਮ ਐਲ ਏ ਘੁੰਮਣ ਸਾਹਿਬ ਜੀ ਔਰ ਉਹਨਾਂ ਦੀ ਸਾਰੀ ਟੀਮ, ਐਸ ਡੀ ਐਮ ਅਤੇ ਸਾਡੇ ਫੂਡ ਸਪਲਾਈ ਦੇ ਅ, ਡਿਪਟੀ ਡਾਇਰੈਕਟਰ ਡਾਇਰੈਕਟਰ ਔਰ ਡੀ ਐਫ ਐਸ ਸੀ, ਸਾਰੀ ਸਾਡੇ ਅਧਿਕਾਰੀ ਸਾਹਿਬਾਨ। ਔਰ ਮੈਨੂੰ ਅ, ਇੱਥੇ ਕਈ ਵਾਰ ਆਉਣ ਦਾ ਮੌਕਾ ਮਿਲਿਆ, ਸੋ ਅੱਜ ਮੈਂ ਦੁਬਾਰਾ ਇੱਥੇ ਝੋਨੇ ਦੀ ਖਰੀਦ ਦਾ ਜਾਇਜ਼ਾ ਲੈਣ ਲਈ ਆਇਆ। ਸੋ ਪੰਜਾਬ ਦੇ ਅੰਦਰ ਸੋਲਾਂ ਸਤੰਬਰ ਤੋਂ ਪੈਡੀ ਦੀ ਪ੍ਰੋਕਿਉਰਮੈਂਟ ਦਾ ਆਰੰਭ ਹੋਇਆ ਔਰ ਵੱਖਰੀ ਸਥਿਤੀ 'ਚ ਇਸ ਵਾਰ ਪ੍ਰੋਕਿਉਰਮੈਂਟ ਹੋ ਰਹੀ ਹੈ, ਕਿਉਂਕਿ ਪੰਜਾਬ ਹੜ੍ਹਾਂ ਦੀ ਮਾਰ 'ਚੋਂ ਅ, ਮਹੀਂ ਨਿਕਲ ਕੇ ਬਾਹਰ ਆਇਆ ਔਰ ਬਹੁਤ ਵੱਡੀ ਕੁਦਰਤ ਦੀ ਕਰੋਪੀ ਪੰਜਾਬ ਦੇ ਹਰ ਜਨਮਾਨਸ 'ਤੇ ਪਈ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਪੰਜਾਬ ਦਾ ਵਪਾਰੀ ਹੈ, ਚਾਹੇ ਆਮ ਵਰਗ ਹੈ, ਕੋਈ ਮਜ਼ਦੂਰ ਹੈ। ਸੋ ਅ, ਇਸ ਅਵਸਥਾ ਦੇ ਅੰਦਰ ਪ੍ਰੋਕਿਉਰਮੈਂਟ ਹੋ ਰਹੀ ਹੈ ਅਤੇ ਇਹਦੇ ਬਾਵਜੂਦ ਪੰਜਾਬ ਦਾ ਕਿਸਾਨ ਅ, ਬੜੀ ਖੁਸ਼ੀ ਦੇ ਨਾਲ ਚੜ੍ਹਦੀ ਕਲਾ 'ਚ ਮੰਡੀ 'ਚ ਆ ਰਿਹਾ। ਸੋ ਕੇਂਦਰੀ ਪੂਲ ਦੇ ਲਈ ਸਾਨੂੰ ਇੱਕ ਸੌ ਬਹੱਤਰ ਲੱਖ ਐਮ ਟੀ ਦਾ ਟਾਰਗੇਟ ਮਿਲਿਆ ਔਰ ਅਸੀਂ ਇੱਕ ਸੌ ਨੱਬੇ ਲੱਖ ਐਮ ਟੀ ਦਾ ਬੰਦੋਬਸਤ ਕੀਤਾ। ਉਹਦੇ ਲਈ ਸੀ ਸੀ ਐਲ, ਉਹਦੇ ਲਈ ਬਾਰਦਾਨਾ, ਸਾਰਾ ਕੁਝ ਸਾਡੇ ਕੋਲ ਅਵੇਲੇਬਲ ਆ। ਔਰ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ ਪੰਦਰਾਂ ਲੱਖ ਇੱਕੀ ਹਜ਼ਾਰ ਐਮ ਟੀ ਝੋਨਾ ਪਹੁੰਚਿਆ, ਜਿਹਦੇ ਵਿੱਚੋਂ ਸਾਡੀਆਂ ਵੱਖ-ਵੱਖ ਏਜੰਸੀਜ਼ ਵੱਲੋਂ ਚੌਦਾਂ ਲੱਖ ਇਕਤਾਲੀ ਹਜ਼ਾਰ ਐਮ ਟੀ ਪਰਚੇਜ਼ ਕੀਤਾ ਜਾ ਚੁੱਕਿਆ ਅਤੇ ਉਹਦੀ ਜਿਹੜੀ ਬਣਦੀ ਰਕਮ ਹੈ ਦੋ ਹਜ਼ਾਰ ਸੱਤ ਸੌ ਕਰੋੜ ਰੁਪਈਆ ਪੰਜਾਬ ਦੇ ਕਿਸਾਨ ਦੇ ਖਾਤਿਆਂ 'ਚ ਰਿਲੀਜ਼ ਕੀਤਾ ਜਾ ਚੁੱਕਿਆ। ਅਤੇ ਖਾਸ ਕਰਕੇ ਜਿਹੜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਵਚਨਬੱਧਤਾ ਪੰਜਾਬ ਦੇ ਕਿਸਾਨਾਂ ਦੇ ਨਾਲ ਅਤੇ ਉਹਨਾਂ ਦਾ ਉਸ ਗੱਲ ਨੂੰ ਲੈ ਕੇ ਜਿਹੜਾ ਆਦੇਸ਼ ਹੈ ਕਿ ਕਿਸੇ ਵੀ ਤਰ੍ਹਾਂ ਦੀ ਦਿੱਕਤ ਪੰਜਾਬ ਦੀ ਮੰਡੀ 'ਚ ਕਿਸਾਨ ਨੂੰ ਨਾ ਆਵੇ ਔਰ ਉਹਦੀ ਫਸਲ ਜਿਹੜੀ ਆ ਉਹ ਚੌਵੀ ਘੰਟੇ ਦੇ ਵਿੱਚ ਵਿੱਚ ਖਰੀਦਣ ਤੋਂ ਬਾਅਦ ਭੁਗਤਾਨ ਉਹਦੇ ਖਾਤੇ 'ਚ ਹੋਵੇ। ਸੋ ਮੈਂ ਸਮਝਦਾ ਕਿ ਪਿਛਲੇ ਸਾਢੇ ਤਿੰਨ ਸਾਲਾਂ ਦੇ ਦੌਰਾਨ ਇਹ ਸਾਡਾ ਸੱਤਵਾਂ ਸੀਜ਼ਨ ਹੈ ਪੈਡੀ ਔਰ ਵੀਟ ਦਾ, ਔਰ ਜਿਸ ਤਰ੍ਹਾਂ ਸਮੂਥਲੀ ਪਹਿਲਾਂ ਵੀ ਚੱਲਦਾ ਰਿਹਾ, ਇਸ ਵਾਰ ਵੀ ਅ, ਬੜਾ ਕਮਾਲ ਦਾ ਚੌਵੀ ਚੌਵੀ ਘੰਟਿਆਂ ਦੇ ਵਿੱਚ ਪੇਮੈਂਟ ਕਿਸਾਨ ਦੇ ਖਾਤੇ 'ਚ ਪਾਈ ਜਾ ਰਹੀ ਹੈ। ਸੋ ਅੱਜ ਅ, ਮੈਂ ਜਿਹੜਾ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਦਾ ਹੋਇਆ, ਨਾਲ ਇੱਕ ਮੈਂ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਵੀ ਕਰਾਂਗਾ ਕਿ ਉਹ ਫਸਲ ਨੂੰ ਅ, ਕਾਹਲੀ ਨਾ ਕਰਨ, ਸਵਾਰ ਕੇ ਲੈ ਕੇ ਆਉਣ।
ਪੈਸਾ ਸਾਡੇ ਕੋਲ ਹੈ, ਬਾਰਦਾਨਾ ਸਾਡੇ ਕੋਲ ਹੈ, ਇਰਾਦਾ ਸਾਡੇ ਕੋਲ ਹੈ।
ਦੇਖੋ,
ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ 'ਚੋਂ ਚੱਕਾਂਗੇ, ਕੋਈ ਦਿੱਕਤ ਉਹਨਾਂ ਨੂੰ ਨਾ ਆਏਗੀ।
ਕੀ ਕਹਿੰਦੇ ਆ,
ਔਰ ਇਹਦੇ ਲਈ ਜਿਹੜਾ ਉਹ ਵੀ ਥੋੜ੍ਹਾ ਸਹਿਯੋਗ ਕਰਨ।
ਵਾਢੀਆਂ ਕੀਤੀਆਂ ਹੋਈਆਂ
ਪਰ ਨਾਲ ਦੀ ਨਾਲ ਅਸੀਂ ਜ਼ਰੂਰ ਇਹ ਗੱਲ ਮਤਲਬ ਕਹਾਂਗੇ ਕਿ ਪੰਜਾਬ ਭਾਵੇਂ ਵੱਖਰੀਆਂ ਹਾਲਾਤਾਂ ਤੋਂ ਗੁਜ਼ਰ ਕੇ ਆਇਆ, ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਲਈ ਟਾਰਗੇਟ ਮਿਲਿਆ, ਉਹਦੇ ਅਸੀਂ ਉਹਨੂੰ ਅਚੀਵ ਕਰੀਏ।
ਉਸ ਵੇਲੇ ਜਦੋਂ ਰੇਤਾ ਹੈ ਨਾ, ਸਵੇਰੇ ਸਕੂਲ ਜਾਣਾ, ਰਾਤ ਦਾ ਸਵਾਦ ਹੀ ਜਿਹੜਾ ਬੰਦਾ ਖਾਂਦਾ ਉਹ ਆਏ ਮਿੱਟੀ ਦੇ ਜਾਏ ਆ।
ਅਤੇ ਇਹ ਦੋਵੇਂ ਸੀਜ਼ਨ ਜਿਹੜੇ ਆ ਪੰਜਾਬ ਦੀ ਪੈਡੀ ਔਰ ਵੀਟ ਦਾ, ਬੜੀ ਵੱਡੀ ਪੰਜਾਬ ਦੀ ਆਰਥਿਕਤਾ ਦੇ ਨਾਲ ਇਹਨਾਂ ਦਾ ਸੰਬੰਧ ਹੈਗਾ।
ਚੰਗਾ ਜੀ, ਮਿਹਰਬਾਨੀ। ਇਹਦੇ ਵੀ ਪੈਸੇ ਤੁਹਾਡੇ ਕੱਲ ਤੱਕ ਪੈ ਜਾਣੇ। ਲਓ ਹਾਂਜੀ,
ਕਰੋੜਾਂ ਲੋਕ ਇਹਦੇ ਨਾਲ ਜੁੜੇ ਆ, ਕਿਸਾਨ ਜੁੜੇ ਆ, ਮਜ਼ਦੂਰ ਜੁੜੇ ਆ, ਮਿੱਲਰ, ਆੜ੍ਹਤੀ, ਸਭੇ ਲੋਕ ਜੁੜੇ ਆ। ਸੋ ਇਹ ਸੀਜ਼ਨ ਸਭ ਦੇ ਲਈ ਵਧੀਆ ਹੋਵੇ, ਇਹੀ ਅਸੀਂ ਲਗਾਤਾਰ ਜਿਹੜਾ ਉਹਦੇ ਉੱਤੇ ਪਹਿਰਾ ਦੇ ਰਹੇ ਹਾਂ।
ਤੁਹਾਡਾ ਤੁਹਾਡਾ ਐਮਐਲਏ ਇੰਨਾ ਪਿਆਰਾ ਨਾ, ਇਹ ਬਦੋ ਬਦੀ ਸਾਨੂੰ ਖਿੱਚਦਾ।
ਸਰ, ਇੱਕ ਕਿਸਾਨਾਂ ਨੂੰ ਵੱਡੀ ਸਮੱਸਿਆ ਆਈ ਹੈ ਕਿ ਇੱਕ ਸੌ ਇਕੱਤੀ ਨੰਬਰ ਜਿਹੜਾ ਸਰਕਾਰ ਵੱਲੋਂ ਰეკਮੈਂਡਡ ਬੀਜ ਸੀਗਾ, ਉਹ ਵੀ ਕਿਸਾਨਾਂ ਦਾ ਬਹੁਤ ਖਰਾਬ ਹੋਇਆ। ਕਈ ਪਿੰਡਾਂ 'ਚ ਕਈ ਸੌ ਏਕੜ ਫਸਲ ਜਿਹੜੀ ਆ ਬਰਬਾਦ ਹੋ ਚੁੱਕੀ ਹੈ। ਉਹਦੇ ਲਈ ਵੀ ਕਿਸਾਨ ਜਿਹੜੇ ਵਾਰ-ਵਾਰ ਆਵਾਜ਼ ਉਠਾ ਰਹੇ ਨੇ।
ਮੈਂ ਉਹੀ ਗੱਲ ਕਹਿ ਰਿਹਾ, ਇਹ ਕੁਦਰਤ ਹੈ। ਕੁਦਰਤ ਨੇ ਪਤਾ ਨਹੀਂ ਕਿਸੇ ਇਲਾਕੇ ਨੂੰ, ਕਿਸੇ ਸਮਾਜ ਨੂੰ, ਮਨੁੱਖ ਨੂੰ ਕਦੋਂ ਕਿਹੜੇ ਰੰਗ 'ਚ ਰੰਗ ਦੇਣਾ। ਕੁਦਰਤ ਦੀ ਬਹੁਤ ਅਸੀਮ ਤਾਕਤ ਹੈ। ਪਰ ਕਿਉਂਕਿ ਪੰਜਾਬ ਹੈ, ਪੰਜਾਬ ਝੱਖੜਾਂ ਨਾਲ ਟੱਕਰਾਂ ਵੀ ਲੈਂਦਾ ਰਿਹਾ, ਉੱਠਦਾ ਵੀ ਰਿਹਾ, ਡਿੱਗਦਾ ਵੀ ਰਿਹਾ। ਲੇਕਿਨ ਜਿੱਥੋਂ ਤੱਕ ਕੋਈ ਫਸਲ ਦੀ ਮਤਲਬ ਹੈਗਾ ਉਹਦੀ ਖਰਾਬੇ ਦਾ, ਉਹ ਸਰਕਾਰ ਵੱਲੋਂ ਜਿਹੜੀ ਬਕਾਇਦਾ ਸਪੈਸ਼ਲ ਗਰਦੌਰੀਆਂ ਹੋ ਚੁੱਕੀਆਂ ਨੇ ਔਰ ਜੋ ਬਣਦਾ ਮੁਆਵਜ਼ਾ, ਪੰਜਾਬ ਸਿੰਗਲ ਸਟੇਟ ਇਸ ਦੇਸ਼ ਦੇ ਅੰਦਰ ਜਿੱਥੇ ਬਾਕੀ ਰਾਜਾਂ ਨਾਲੋਂ ਸਭ ਤੋਂ ਜ਼ਿਆਦਾ ਇਸ ਵਾਰ ਜਿਹੜਾ ਸਰਕਾਰ ਨੇ ਐਲਾਨ ਕੀਤਾ ਮੁਆਵਜ਼ੇ ਦਾ। ਸੋ ਕੱਲੇ ਕੱਲੇ ਨੁਕਸਾਨ ਦੀ ਸਰਕਾਰ ਭਰਪਾਈ ਕਰੂ।
ਸਰ, ਯੂਨੀਵਰਸਿਟੀ ਵੱਲੋਂ ਰਿਕਮੈਂਡ ਕੀਤਾ ਗਿਆ ਬੀਜ ਸੀ, ਲੇਕਿਨ ਖਰਾਬ ਹੋ ਗਿਆ। ਕੀ ਲੱਗਦਾ ਕਿ ਜਿਹੜੇ ਇਸ ਬੀਜ ਨੂੰ ਦੇ ਆਰੋਪੀ ਨੇ, ਜਿਨ੍ਹਾਂ ਨੇ ਬੀਜ ਉਪਲਬਧ ਕਰਾਇਆ ਜਾਂ ਜਿਹਨੇ ਜਿਨ੍ਹਾਂ ਨੇ ਇਹ ਬਣਾਇਆ, ਉਹਨਾਂ ਤੇ ਕੋਈ ਕਾਰਵਾਈ?
ਲਾਜ਼ਮੀ ਤੌਰ ਤੇ ਇਹਦੀ ਤਹਿਕੀਕਾਤ ਹੋਏਗੀ, ਜਿਹੜਾ ਰਿਕਮੈਂਡਡ ਵੀ ਹੈ ਉਹ ਕਿਉਂ ਆਪਣੇ ਸਿੱਟੇ ਪੂਰੇ ਨਹੀਂ ਕਰ ਚੁੱਕਿਆ। ਇਹਦੇ ਲਈ ਕਿਉਂਕਿ ਉੱਪਰ ਲੈਵਲ ਦੀ ਗੱਲ ਆ, ਹਾਈ ਲੈਵਲ ਦੀ ਗੱਲ ਆ, ਅਸੀਂ ਵੀ ਮੈਂ ਵੀ ਗੱਲ ਕਰਾਂਗਾ ਔਰ ਜੇ ਇਹਦੇ ਅੰਦਰ ਕੋਈ ਕਲਪਰੇਟ ਪਾਇਆ ਜਾਂਦਾ ਤਾਂ ਸਰਕਾਰ ਉਹਨੂੰ ਬਖਸ਼ੇਗੀ ਨਹੀਂ।
ਕੀ ਕਹਿੰਦੇ ਸਰ, ਪੰਜਾਬ ਦੇ ਵਿੱਚ ਜਿਹੜੇ ਕਾਰਡ ਕੱਟਣ ਦੀ ਬਹੁਤ ਸਾਰੀਆਂ ਗੱਲਾਂ ਉੱਠ ਰਹੀਆਂ, ਉਸ ਨੂੰ ਲੈ ਕੇ ਕੀ ਕਹਿਣਾ?
ਇੱਕ ਵੀ ਕਾਰਡ ਨਹੀਂ ਕੱਟਿਆ ਜਾਊਗਾ, ਇੱਕ ਵੀ ਕਾਰਡ ਨੂੰ ਕਾਰਡ ਨਹੀਂ ਕੱਟਿਆ ਜਾਊਗਾ। ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਭਰੋਸਾ ਦਵਾ ਰਹੇ ਹਾਂ, ਪੰਜਾਬ ਦੇ ਲੋਕਾਂ ਦੇ ਹਿੱਤ ਸਾਡੇ ਲਈ ਪਹਿਲੋਂ ਹੈਗੇ ਆ। ਭਾਵੇਂ ਸਾਨੂੰ ਕੇਂਦਰ ਨੇ ਕਈ ਤਰ੍ਹਾਂ ਦੀਆਂ ਉਲਝਣਾਂ 'ਚ ਫਸਾਉਣ ਦਾ ਯਤਨ ਕੀਤਾ, ਲੇਕਿਨ ਅਸੀਂ ਕਿਸੇ ਵੀ ਇੱਕ ਬੰਦੇ ਦਾ ਕਾਰਡ ਪੰਜਾਬ 'ਚ ਨਾ ਕੱਟਿਆ, ਨਾ ਭਵਿੱਖ 'ਚ ਕੱਟਾਂਗੇ।